ਬੱਚਿਆਂ ਦੀ ਲੜਾਈ 'ਚ ਦੋ ਧਿਰਾਂ ਹੋਈਆਂ ਆਹਮੋ ਸਾਹਮਣੇ, ਦੋਵਾਂ ਧਿਰਾਂ 'ਚ ਹੋਈ ਗਹਿਗੱਚ ਲੜਾਈ, ਫੌਜੀ ਜਵਾਨ ਸਮੇਤ ਦੋਵਾਂ ਧਿਰਾਂ ਦੇ ਤਿੰਨ ਲੋਕ ਹੋਏ ਜ਼ਖਮੀ। ਇੱਕ ਦੂਜੇ ਉੱਪਰ ਲਗਾਏ ਆਰੋਪ, ਇੱਕ ਧਿਰ ਦਾ ਕਹਿਣਾ ਚੱਲੀਆਂ ਗੋਲੀਆਂ, ਦੂਜੀ ਦਾ ਗੋਲੀਆਂ ਚੱਲਣ ਤੋਂ ਇਨਕਾਰ। ਹਮਲੇ ਦੀ ਸੀਸੀਟੀਵੀ ਆਈ ਸਾਹਮਣੇ। ਮਾਮਲਾ ਬਟਾਲਾ ਦੀ ਨਵੀਂ ਆਬਾਦੀ ਇਲਾਕੇ ਦਾ ਹੈ, ਜਿੱਥੇ ਦੋ ਧਿਰਾਂ ਦੀ ਲੜਾਈ ਵਿੱਚ ਤਿੰਨ ਲੋਕ ਜ਼ਖਮੀ ਹੋਏ ਅਤੇ ਇੱਕ ਦੂਜੇ ਉੱਪਰ ਉਹਨਾਂ ਨੇ ਆਰੋਪ ਲਗਾਏ ਹਨ। ਇਸ ਝਗੜੇ ਵਿੱਚ ਜ਼ਖਮੀ ਹੋਏ ਇੱਕ ਧਿਰ ਦੇ ਕਸ਼ਮੀਰ ਸਿੰਘ ਅਤੇ ਸੁਖਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ ਦੇ ਹੀ ਰਹਿਣ ਵਾਲੇ ਫੌਜੀ ਜਵਾਨ ਗੁਰਜੰਟ ਸਿੰਘ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਅਤੇ ਜਾਨੋਂ ਮਾਰਨ ਦੀ ਨੀਅਤ ਨਾਲ ਗੋਲੀਆਂ ਵੀ ਚਲਾਈਆਂ। ਇਸ ਹਮਲੇ ਵਿੱਚ ਅਸੀਂ ਦੋਵੇਂ ਜ਼ਖਮੀ ਹੋਏ ਹਾਂ। ਉਨ- ਉਹਨਾਂ ਦੱਸਿਆ ਕਿ ਝਗੜਾ ਬੱਚਿਆਂ ਦੀ ਲੜਾਈ ਤੋਂ ਵੱਧ ਗਿਆ ਸੀ। ਉੱਥੇ ਸਿਵਲ ਹਸਪਤਾਲ ਬਟਾਲਾ ਦੀ ਡਾਕਟਰ ਸਮਿਤੀ ਨੇ ਦੱਸਿਆ ਕਿ ਦੋ ਧਿਰਾਂ 'ਚ ਹੋਏ ਝਗੜੇ ਵਿੱਚ ਜ਼ਖਮੀ ਹੋਏ ਤਿੰਨ ਲੋਕ ਇਲਾਜ ਅਧੀਨ ਹਨ। ਬਾਕੀ ਗੋਲੀ ਕਿਸ ਨੂੰ ਨਹੀਂ ਲੱਗੀ ਅਤੇ ਬਾਕੀ ਗੋਲੀ ਕਿਸੇ ਨੂੰ ਨਹੀਂ ਲੱਗੀ ਅਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਗੱਲ ਭਾਜੀ ਇਹ ਹੋਈ ਹੈ ਕਿ ਪਹਿਲਾਂ ਵੀ ਇਹ ਮੁੰਡੇ ਸਾਡੇ ਭਤੀਜਿਆਂ ਨੂੰ ਮਾਰ ਕੁੱਟ ਕੇ ਗਏ ਆ। ਅਸੀਂ ਪਹਿਲਾਂ ਵੀ ਪਰਚਾ ਦਿੱਤਾ ਸੀ, ਪਹਿਲਾਂ ਵੀ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਉਸ ਤੋਂ ਬਾਅਦ ਫਿਰ ਆ ਦੋ ਚਾਰ ਦਿਨ ਪਹਿਲਾਂ ਇਹਨਾਂ ਦਾ ਮੁੰਡਾ ਫੌਜੀ ਆ ਗੁਰਜੰਟ, ਤੇ ਇਹ ਉਦਣ ਵੀ ਮੇਰੇ ਭਤੀਜੇ ਨੂੰ ਚਪੇੜਾਂ ਚਪੂੜਾ ਮਾਰ ਗਏ। ਅਸੀਂ ਫੇਰ ਪਰਚਾ ਦਿੱਤਾ, ਸਾਡੀ ਫੇਰ ਨਹੀਂ ਸੁਣਵਾਈ ਹੋਈ। ਉਹਨਾਂ ਪੈਸੇ ਪੂਸੇ ਭਰਤੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੈਗੀ, ਕਿਸੇ ਐਮਐਲਏ ਨਾਲ, ਕਿਸੇ ਮੰਤਰੀ ਨਾਲ। ਅਸੀਂ ਗਰੀਬ ਲੋਕ ਆ, ਦਿਹਾੜੀ ਧੱਪਾ ਕਰਕੇ ਖਾਣ ਵਾਲੇ ਆ। ਉਹ ਨਿਸ਼- ਅੱਜ ਜੀ ਹੋਇਆ, ਮੈਂ ਆਪਣੇ ਘਰੋਂ ਆਉਣ ਡਿਆ ਵਾਂ ਦੂਜੇ ਘਰ, ਤੇ ਆਉਂਦਿਆਂ ਨੂੰ ਵੀਹ ਪੰਜਾਹ ਦਸ ਪੰਦਰਾਂ ਗੱਡੀਆਂ ਖਲੋਤੀਆਂ ਸੀ, ਇਹਨਾਂ ਪਿਸਟਲ ਗੋਲੀਆਂ ਚਲਾਈਆਂ ਵਾ।
ਅੱਜ ਕੀ ਹੋਇਆ ਸਾਰਾ?
ਮੇਰਾ ਪਰਿਵਾਰ ਮਸਾਂ ਭੱਜ ਕੇ ਬਚਾ। ਮੇਰੀ ਮੰਮੀ ਜੀ ਘਰੇ, ਮੇਰੇ ਦੋ ਭਤੀਜੇ ਨਿੱਕੇ, ਮੈਂ ਘਰੇ ਹੀ। ਮੇਰਾ ਸਿਰ ਸੁਰ ਪਾੜ ਗਿਆ, ਵੇਖੋ ਲੱਕ ਤੋੜ ਗਿਆ ਡਾਂਗਾ ਮਾਰ ਕੇ। ਮੈਂ ਗਵਾਂਢੀਆਂ ਦੇ ਘਰ ਮਸਾਂ ਬਚ ਕੇ ਬਚਿਆ, ਗਵਾਂਢੀਆਂ ਦੇ ਵੀ ਰੋੜੇ ਰਾੜੇ ਮਾਰ ਕੇ ਗਏ ਉਹ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਚਾਰ ਪੰਜ ਗੋਲੀਆਂ ਚਲਾਈਆਂ, ਚਾਰ ਪੰਜ ਪਿਸਟਲ ਹੀ, ਬਾਕੀ ਖੋ ਖਾ ਕੇ ਲੈ ਕੇ ਭੱਜ ਗਏ ਉਹ।
ਕਿੰਨੇ ਬੰਦੇ ਤੁਹਾਡੇ ਜ਼ਖਮੀ?
ਸਾਡੇ ਬੰਦੇ ਆ ਜੀ, ਮੇਰੀ ਮਦਰ ਆ, ਮੇਰੀ ਮਾਤਾ ਜੀ ਆ, ਮੇਰਾ ਭਤੀਜਾ ਵਾ, ਮੇਰਾ ਛੋਟਾ ਭਤੀਜਾ ਵਾ, ਮੈਂ ਵਾਂ। ਤੇ ਉਹ ਸਾਨੂੰ ਜਾਨੋਂ ਮਾਰਨਾ, ਇਹ ਪੂਰੀ ਗੈਂਗਵਾਰ ਕਰਨ ਆਏ ਆ ਆਪਣੇ।
ਜ਼ਖਮੀ ਕਿੰਨੇ ਹੋਏ ਤੁਹਾਡੇ?
ਜ਼ਖਮੀ ਮੇਰਾ ਭਤੀਜਾ, ਮੇਰੀ ਮਾਤਾ, ਮੈਂ ਤੇ ਛੋਟਾ ਮੁੰਡਾ ਸਾਡਾ ਉਹ 'ਚ ਪੀੜ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਸਰਕਾਰ ਕੋਲ ਇਨਸਾਫ ਚਾਹੁੰਦੇ, ਇਹੋ ਜਿਹੇ ਗੈਂਗਵਾਰਾਂ ਨੂੰ ਚੁੱਕ ਕੇ ਅੰਦਰ ਦੇਵੇ, ਕਿਉਂਕਿ ਗਾਂਹ ਤੋਂ ਸਾਨੂੰ ਸੁਰੱਖਿਆ ਮਿਲੇ ਸਰਦਾ- ਸਰਕਾਰ ਕੋਲ, ਵੀ ਅਸੀਂ ਡਰ ਕੇ ਨਾ ਜਾਈਏ, ਆਪਣਾ ਦਿਹਾੜੀ ਦੱਪਾ ਕਰਨ ਜਾਈਏ। ਇਹਨਾਂ ਕੱਲ੍ਹ ਨੂੰ ਸਾਨੂੰ ਫੇਰ ਵੀਹ ਪੱਚੀ ਮੁੰਡਿਆਂ ਨੂੰ ਹਸਪੀਟਲ ਦੇ ਬਾਹਰ ਵੀ ਖਿਲਾ ਰਹੇ, ਸਾਨੂੰ ਹਸਪੀਟਲ ਦਾਖਲ ਤੱਕ ਨਹੀਂ ਹੋਣ ਦੇਣਗੇ। ਅਸੀਂ ਤੇ ਪਤਾ ਨਹੀਂ ਕਿਤੇ ਬਚ ਬੁਚ ਕੇ ਲੋਕ ਲਗਾਉਂਦੇ ਹਸਪੀਟਲ ਆਏ ਆ ਜੀ। ਇਹਨਾਂ ਹਸਪੀਟਲ ਆ ਕੇ ਕੱਟ ਕੁੱਟ ਦੇ ਕੇ ਆਪਣੇ ਮੁੰਡਿਆਂ ਨੂੰ ਫੇਰ ਆਪਣੇ ਦਾਖਲ ਹੋ ਗਿਆ। ਇਹਨਾਂ ਦਾ ਮੁੰਡਾ ਫੌਜੀ ਆ ਸਰਕਾਰੀ, ਉਹ ਮੁੰਡਿਆਂ ਨੂੰ ਪੈਸੇ ਪੂਸੇ ਦਿੰਦਾ, ਖਰਚਾ ਵਰਚਾ ਦਿੰਦਾ ਵਾ। ਸਾਡੇ ਪਰਿਵਾਰ ਦੇ ਕੁੱਟ-ਮਾਟ ਕਰਨ ਦੇ। ਉਹ ਇਸ ਟਾਈਮ ਛੁੱਟੀ ਆਇਆ, ਉਹਨੇ ਆਪਣੇ ਕੱਟ ਲਾ ਕੇ ਦਾਖਲ ਹੋ ਗਿਆ। ਸਰਕਾਰ ਇਹ ਕਹਿੰਦੀ ਆ ਵੀ ਫੌਜੀ ਨੂੰ ਵੀ ਤੁਸੀਂ ਲੋਕਾਂ ਗਰੀਬਾਂ ਤੇ ਜਾ ਕੇ ਤੁਸੀਂ ਹਮਲੇ ਕਰੋ ਤੇ ਅਸੀਂ ਤੁਹਾਨੂੰ ਪੈਸੇ ਦਿੰਦੇ ਆ।
ਸਰ, ਇੱਦਾਂ ਦੀ ਗੱਲ ਹੁੰਦੀ ਕੱਲ੍ਹ ਨਾ, ਬੜੇ ਦਿਨਾਂ ਦਾ ਸਾਡਾ ਵੈਰ ਨਾ ਵੀ ਕੱਲ੍ਹ ਉਹਨੇ ਮੇਰੇ ਮੱਥੇ ਤੇ ਪਿਸਤੌਲ ਰੱਖੀ, ਆਂਦਾ ਵੀ ਜੇ ਤੁਸੀਂ ਨਾ ਸੁਧਰੇ ਨਾ, ਕਹਿੰਦਾ ਘਰ ਛੱਡ ਕੇ ਚਲ ਜਾਓ। ਆਂਦਾ ਇੱਕ ਤੁਸੀਂ ਨਾ ਆ ਗਏ ਨਾ, ਆਂਦਾ ਆ ਕੇ ਗੋਲੀਆਂ ਚਲਾਉਣੀਆਂ। ਉਹ ਸਰ ਸੱਚੀ ਆ ਕੇ ਸਰ ਚਲਾ ਗਏ ਉਹਨਾਂ ਸਰ ਪਿਸ ਸਰ ਗੋਲੀਆਂ ਸਰ ਜੀ, ਸਰ ਮੈਂ ਤੇ ਸਰ ਅੰਦਰ ਸੁੱਤਾ ਸੀ ਸਰ, ਮੇਰੇ ਉਹਨੇ ਚਲਾਈਆਂ ਸਰ, ਇੱਕ ਗੋਲੀ ਚਲਾਈ ਮੇਰੇ ਬਾਹਰ, ਬਾਕੀ ਸਰ ਬਾਹਰ ਚਲਾਈਆਂ।
ਕਿੰਨੀਆਂ ਗੋਲੀਆਂ ਚੱਲੀਆਂ?
ਮੈਨੂੰ ਤਾਂ ਸਰ ਕੁੱਟ ਕੁੱਟ ਗਏ ਸਾਰੇ ਜਾਣੇ ਤੇ ਮੈਂ ਸਰ ਮਸਾਂ ਬਚਿਆ ਵਾਂ ਗੋਲੀ ਤੋਂ।
ਕੀ ਚਾਹੁੰਦੇ ਹੋ?
ਸਰ ਮੈਂ ਚਾਹੁੰਦਾ ਇਨਸਾਫ ਮਿਲੇ ਮੈਨੂੰ। ਉਹ ਸਰ ਮੈਨੂੰ ਕਹਿੰਦਾ ਸੀ ਮੈਂ ਫੌਜੀ ਆਂਦਾ, ਮੈਂ ਤੇ ਪੈਸੇ ਚਾੜ ਚੂੜ ਕੇ ਫਿਰ ਵੀ ਛੁੱਟ ਜਾਣਾ। ਮੈਨੂੰ ਆਂਦਾ ਤੂੰ ਜੇਲ੍ਹ ਚਲ ਜਾਣਾ।
ਕਿਹੜੀ ਗੱਲ ਦੀ ਦੁਸ਼ਮਣੀ ਤੁਹਾਡੀ?
ਦੁਸ਼ਮਣੀ ਸਰ ਮੈਨੂੰ ਨਹੀਂ ਪਤਾ ਕਿਹੜੀ ਗੱਲ ਦੀ ਦੁਸ਼ਮਣੀ ਸਰ, ਉਹਦੀ ਚਾਚੇ ਤਾਏ ਦੇ ਮੁੰਡਿਆਂ ਨਾਲ ਵਾ। ਉਹ ਸਰ ਮੇਰੇ ਤੇ ਪਾਣੀ ਕਦੀ ਗੱਲੋਂ ਔਖੇ ਆ ਤੇ ਕਦੀ ਗੱਲੋਂ ਨਹੀਂ। ਉਹ ਕਹਿੰਦਾ ਮੈਂ ਫੌਜੀ ਆਂਦਾ, ਮੈਂ ਪੈਸੇ ਚਾੜ ਚੂੜ ਕੇ ਚੱਲ ਜਾਣਾ ਫਿਰ ਫੌਜ ਚ, ਆਂਦਾ ਤੂੰ ਜੇਲ੍ਹ 'ਚ ਸਰੇਂਗਾ।
ਇਹ ਸਰ ਮੈਂ ਆਪਣੀ ਸਿਸਟਰ ਨੂੰ ਲੈਣ ਜਾਂਦਾ ਸੀ ਪਿੰਡ ਥਾਣੀ, ਪਹਿਲਾਂ ਮੈਂ ਲੰਘ ਕੇ ਜਾਂਦਿਆਂ ਸੀ ਤੇ ਇਹ ਖੜੇ ਸੀ ਉੱਥੇ, ਇਹਨਾਂ ਨੂੰ ਮੈਨੂੰ ਵੇਖ ਲਿਆ ਵੀ ਇਹ ਜਾਣਦਿਆ ਵਾ। ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਪਿੱਛੋਂ ਇਹਨਾਂ ਨੇ ਕੀ ਕੀਤਾ, ਮਤਲਬ ਮੁੰਡੇ ਮਾਂਡੇ ਨਾਲ ਇਕੱਠੇ ਕਰ ਲਏ। ਤੇ ਬਾਅਦ ਵਿੱਚ ਮੈਂ ਵਾਪਸ ਆਉਂਦਿਆਂ ਸੀ ਤੇ ਇਹ ਮੁੰਡੇ ਉੱਥੇ ਖੜੇ ਆ ਤੇ ਇਹਨੇ ਜਿਹੜਾ ਮੁੰਡਾ ਸੀ ਹਨਾ, ਜਿਹਦੇ ਨਾਲ ਗੱਲਬਾਤ ਹੋਈ ਆ, ਉਹ ਮੁੰਡੇ ਨੇ ਵੱਟਾ ਫੜਿਆ, ਚੱਲਦੇ ਮੋਟਰਸਾਈਕਲ ਤੇ ਵੱਟਾ ਮਾਰਿਆ ਵਾ ਮੇਰੇ। ਤੇ ਮੈਂ ਵੱਟਾ ਵੇਖ ਕੇ ਤੇ ਮੋਟਰਸਾਈਕਲ ਦੇ ਅੱਗੇ ਵੱਜਾ ਵਾ, ਪਤਾ ਨਹੀਂ ਬਾਈਕ ਟੁੱਟੀ ਕਿ ਨਹੀਂ ਟੁੱਟੀ, ਮੈਂ ਨਹੀਂ ਵੇਖੀ ਬਾਈਕ। ਤੇ ਉਹ ਤੋਂ ਬਾਅਦ ਆਪਣਾ ਮੈਂ ਇੱਦਾਂ ਹੀ ਲੰਘਣ ਲੱਗਾ, ਫਿਰ ਮੈਂ ਫੇਰ ਖਲੋ ਗਿਆ। ਮੇਰੇ ਨਾਲ ਸਿਸਟਰ ਹੀ ਮੇਰੇ, ਮੈਂ ਮੈਨੂੰ ਇਹ ਮੈਂ ਕਿਹਾ ਕਿਤੇ ਮਗਰੋਂ ਕੋਈ ਮਾਰਨ ਨਾ ਇਹਦੇ, ਤੇ ਮੈਂ ਖੜ੍ਹ ਗਿਆ ਉੱਥੇ। ਤੇ ਉਹ ਤੋਂ ਬਾਅਦ ਇਹਨਾਂ ਨੇ ਮਗਰੋਂ ਆ ਕੇ ਮੇਰੇ ਸਿਰ ਸੁਰ 'ਚ ਮਾਰਿਆ, ਪਿੱਛੇ ਮਾਰੇ ਆ ਡੰਡੇ ਤੇ ਹੋਰ ਵੀ। ਤੇ ਉਸ ਤੋਂ ਬਾਅਦ ਇੱਥੇ ਮੁੰਡੇ ਨੇ ਉਹਨੇ ਕੋਲ ਮਾਰਿਆ, ਸੂਰੀ ਵਰਗਾ ਸੀ ਉਹ ਮੁੰਡੇ ਨੇ ਮਾਰਿਆ, ਉਹ ਜਿਹੜਾ ਦੂਜਾ ਮੁੰਡਾ ਵਾ।
ਲੜਾਈ ਕਾਹਦੀ ਹੈ?
ਤੇ ਲੜਾਈ ਤੇ ਮੈਨੂੰ ਵੀ ਨਹੀਂ ਪਤਾ, ਲੜਾਈ ਤਾਂ ਐਕਚੁਅਲੀ ਸਰ ਮਤਲਬ ਛੋਟੇ ਬੱਚਿਆਂ ਦੀ ਆ, ਆਪਸ ਦੇ ਵਿੱਚ ਇਹਨਾਂ ਦੀ ਛੋਟਿਆਂ ਦੀ ਹੀ ਲੜਾਈ। ਤੇ ਇੱਕ ਦਿਨ ਵੀ ਮੈਨੂੰ ਇਹਨਾਂ ਨੇ ਛੋਟੇ ਦੇ ਨਾਲ ਮੈਨੂੰ ਘੇਰ ਲਿਆ ਸੀ ਤੇ ਉਦੋਂ ਇਹਨਾਂ ਨੂੰ ਮੈਂ ਕਿਹਾ ਵੀ ਮੈਂ ਕਿਹਾ ਵੀ ਤੁਸੀਂ ਕੋਈ ਗੱਲਬਾਤ ਨਾ ਕਰੋ, ਕੋਈ ਗੱਲ ਨਹੀਂ, ਵੀ ਮੈਂ ਸਰ ਆਰਮੀ 'ਚ ਆ, ਮੈਨੂੰ ਇਹ ਵੀ ਮੈਂ ਕਿਹਾ ਮੇਰੀ ਛੁੱਟੀ ਖਤਮ ਹੋਣ ਵਾਲੀ ਆ, ਵੀ ਕੋਈ ਗੱਲਬਾਤ ਨਾ ਹੋਵੇ। ਮੈਂ ਹੱਥ ਜੋੜ ਕੇ ਉੱਧਰ ਵੀ ਲੰਘ ਗਿਆ ਸੀ।
ਆਰਮੀ 'ਚ ਕੀ ਪੋਸਟ ਸੀ ਤੁਹਾਡੀ?
ਹੂੰ, ਸਿਪਾਹੀ ਆ ਮੈਂ ਸਰ।
ਉਹਨਾਂ ਦਾ ਕਹਿਣਾ ਕਿ ਵੀਹ ਪੰਜੀ ਬੰਦਿਆਂ ਨੂੰ ਨਾਲ ਲੈ ਕੇ ਇਹਨਾਂ ਨੇ ਹਮਲਾ ਕੀਤਾ ਸਾਡੇ ਤੇ, ਗੋਲੀਆਂ ਵੀ ਚਲਾਈਆਂ। ਉਹਨਾਂ ਕੋਲ ਖੋਲ ਵੀ ਹੈਗੇ, ਖੋਲ ਵੀ ਹੈਗੇ ਉਹਨਾਂ ਕੋਲ।
ਅੱਛਾ, ਇਹ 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 ਸਰ ਪੂਰਾ ਮਤਲਬ ਆਪਣੇ ਕੋਲੋਂ ਕਹਿੰਦੇ ਆ, ਮੈਂ ਤੇ ਮੇਰੀ ਸਿਸਟਰ ਬਸ ਚੁੱਪ ਕਰਕੇ ਜਾਂਦੇ ਸੀ, ਉਹਨਾਂ ਖਿਲਾਰ ਕੇ ਉਹਨਾਂ ਮਾਰਿਆ ਵੀ ਆ ਤੇ ਆਪਣਾ ਇੱਥੇ ਮੇਰੇ ਆ ਵੇਖੋ ਸੱਟ ਵੀ ਲਾਈ ਆ।
ਫਿਰ ਉਹਨਾਂ ਕੋਲ ਜਿਹੜੇ ਖੋਲ ਉਹ ਕਿੱਥੋਂ ਆ ਗਏ?
ਪਤਾ ਨਹੀਂ, ਵਿਖਾਓ ਉਹਨਾਂ ਨੂੰ ਕਹੋ ਚਲੋ ਪਿੰਡ।
ਵਿਖਾ- ਵਿਖਾਇਆ ਸਾਨੂੰ ਉਹਨਾਂ ਨੇ।
ਹਾਂ ਚਲੋ ਪਿੰਡ ਚੱਲਦੇ ਆਪਾਂ, ਸਾਰੇ ਪਿੰਡ ਨੂੰ ਪਤਾ ਵਾ, ਉੱਥੇ ਲੰਘਣ ਦੇ ਆ, ਸਾਰੇ ਪਿੰਡ ਨੂੰ ਪਤਾ, ਉੱਥੇ ਖਿਲਾਰ ਕੇ ਮੈਨੂੰ ਮਾਰਿਆ ਵਾ।
ਹੂੰ
ਤੇ ਉਸ ਤੋਂ ਬਾਅਦ ਮੈਂ ਘਰ ਆਇਆ ਤੇ ਮੈਂ ਪਾਪਾ ਨੂੰ ਆਖਿਆ, ਮੈਂ ਕਿਹਾ ਆਪਾਂ ਵੀ ਮਾਰਾਂਗੇ, ਤੇ ਪਾਪਾ ਕਹਿੰਦੇ ਨਹੀਂ, ਪਾਪਾ ਕਹਿੰਦੇ ਆਪਣਾ ਇੱਥੇ ਚਲੋ ਥਾਣੇ ਚਲੋ, ਮੇਰੀ ਨੌਕਰੀ ਦਾ ਸਵਾਲ ਆ।
ਤੁਹਾਡੀਆਂ ਬਾਂਹ ਤੇ ਕਾਹਦੇ ਸੱਟ ਆ?
ਇਹ ਪਤਾ ਨਹੀਂ ਉਹਨੇ ਕੋਈ ਛੁਰੀ ਜਿਹੀ ਮਾਰੀ ਉਹਨੇ ਮੁੰਡੇ ਨੇ, ਪਤਾ ਨਹੀਂ ਕੀ ਸੀ ਉਹਦੇ ਕੋਲ, ਉਹਨੇ ਇਹ ਮਾਰੀ। ਹਾਂਜੀ, ਮੈਂ ਇਕੱਲਾ ਸੀ ਨਾ ਸਰ, ਮੈਂ ਇਕੱਲਾ ਸੀ ਤਾਂ ਐਸ ਕਰਕੇ।
ਸਰ, ਮੈਨੂੰ ਛੁੱਟੀ ਹੋਈ ਸੀ ਕਾਲਜ ਤੋਂ, ਮੈਂ ਆਪਣੇ ਬ੍ਰਦਰ ਨੂੰ ਕਾਲ ਕਰੀ, ਉਹ ਮੈਨੂੰ ਕਾਲ ਕਾਲਜ ਤੋਂ ਲੈਣ ਲੈਣ ਲਈ ਆਉਂਦਾ ਪਿਆ ਸੀ ਤੇ ਇਹ ਆਪਾਂ ਆਉਂਦੇ ਪਏ ਸੀ, ਰਾਸਤੇ ਵਿੱਚ ਇੱਕ ਮੁੰਡਾ ਸੀ ਛੋਟਾ ਜਿਹਾ ਹਾਈਟ ਵਾਲਾ, ਉਹਨੇ ਫੜ ਕੇ ਤੇ ਰੋੜਾ, ਕਾਫੀ ਟਾਈਮ ਦਾ ਖੜਾ ਸੀ, ਸਾਨੂੰ ਨਹੀਂ ਸੀ ਪਤਾ, ਤੇ ਉਹਨੇ ਫੜ ਕੇ ਰੋੜਾ ਮੇਰੇ ਬ੍ਰਦਰ ਦੇ ਮਾਰਤਾ ਤੇ ਮੈਂ ਤੇ ਮੇਰਾ ਭਰਾ ਸੜਕ ਦੇ ਵਿਚਕਾਰ ਡਿੱਗ ਗਏ। ਕਾਫੀ ਜਾਣਿਆਂ ਨੇ ਦੇਖਿਆ, ਸੜਕ ਦੇ ਵਿਚਕਾਰ ਡਿੱਗ ਗਏ। ਉਹ ਮੁੰਡੇ ਨੇ ਫੜ ਕੇ ਮੇਰੇ ਭਰਾ ਦੇ ਪਤਾ ਨਹੀਂ ਕੀ ਮਾਰਤਾ ਤੇ ਲਹੂ ਲੱਗਣ ਲੱਗ ਪਿਆ ਤੇ ਮੈਂ ਰੋਂਦੀ ਰੋਂਦੀ ਆਪਣੇ ਘਰੇ ਆ ਕੇ ਪਾਪਾ ਨੂੰ ਦੱਸਿਆ।
ਉਹਨਾਂ ਦਾ ਦੂਜੀ ਦੂ-
ਫਿਰ ਮੈਂ ਤੇ ਮੇਰੇ ਪਾਪਾ ਤੇ ਮੇਰਾ ਬ੍ਰਦਰ ਦਿਖਾ ਦਰਖਾਸਤ ਦੇਣ ਲਈ ਆਉਂਦੇ ਪਏ ਸੀ। ਹਾਂਜੀ, ਤੇ ਉਹਨਾਂ ਨੇ ਬੋਲ ਦਿੱਤਾ ਹੋਇਆ ਵੀ ਮਤਲਬ ਤੁਸੀਂ ਬੰਦੇ ਲੈ ਕੇ ਆਏ ਹੋ, ਅਜਿਹਾ ਕੁਛ ਨਹੀਂ ਸੀ।
ਦੂਸਰੀ ਧਿਰ ਕਹਿੰਦੀ ਹੈ ਕਿ ਇਹਨਾਂ ਨੇ ਗੋਲੀਆਂ ਵੀ ਚਲਾਈਆਂ ਸਾਡੇ।
ਨਹੀਂ ਸਰ, ਮੈਂ ਐਨਸੀਸੀ ਕੈਡੇਟ ਹੋ ਕੇ ਝੂਠ ਨਹੀਂ ਮਾਰ ਸਕਦੀ।
ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ, ਇੱਕ ਇੱਕ ਪਾਰਟੀ ਦਾ ਹੈ ਤੇ ਦੋ ਜਣੇ ਦੂਸਰੀ ਪਾਰਟੀ ਦੇ ਨੇ। ਇਹ ਤਿੰਨੋਂ ਜਿਹੜੇ ਉਮਰਪੁਰਾ ਨਵਾਂ ਆਬਾਦੀ ਦੇ ਰਹਿਣ ਵਾਲੇ ਨੇ।
ਤੇ ਕੀ ਕਿਸ ਤਰ੍ਹਾਂ ਦੱਸਿਆ ਕੁਛ ਉਹਨਾਂ ਨੇ, ਕੀ ਹੋਇਆ ਉਹਨਾਂ ਨੂੰ?
ਇਹਨਾਂ ਨੇ ਸਾਨੂੰ ਦੱਸਿਆ ਕਿ ਕੋਈ ਲੜਾਈ ਹੋਈ ਸੀਗੀ, ਕਿ ਜਿਹੜੀ ਇਹਨਾਂ ਦੀ ਬੇਟੀ ਹੈ ਕਿਤੋਂ ਆ ਰਹੀ ਸੀਗੀ ਤੇ ਉਸ ਟਾਈਮ ਲੜਾਈ ਹੋਈ ਹੈ ਤੇ ਉਸ ਟਾਈਮ ਉਸ ਦੌਰਾਨ ਹੀ ਸੱਟਾਂ ਲੱਗੀਆਂ ਨੇ।
ਲੱਗਦਾ ਜਿਹੜੀਆਂ ਸੱਟਾਂ ਲੱਗੀਆਂ, ਕੋਈ ਗੋਲੀ ਗਾਲੀ ਵੀ ਲੱਗੀ ਹੋਈ ਹੈ?
ਨਹੀਂ, ਗੋਲੀ ਦੀ ਵਾਲੀ ਕੋਈ ਸੱਟ ਨਹੀਂ ਹੈਗੀ ਇਹਨਾਂ ਦੀ।
ਤੁਹਾਡੇ ਵੱਲੋਂ ਕੀ ਕਾਰਵਾਈ?
ਸਾਡੇ ਵੱਲੋਂ ਇਹਨਾਂ ਦੀ ਐਮ ਐਲ ਆਰ ਰਿਪੋਰਟ ਜਿਹੜੀ ਹੈ ਉਹ ਤਿਆਰ ਕਰਕੇ ਪੁਲਿਸ ਨੂੰ ਅੱਗੇ ਭੇਜੀ ਜਾ ਰਹੀ ਹੈ।